ਪੰਦਰਾਂ ਲੱਖ ਰੁਪਏ ਦੀ ਲੁੱਟ ਖੋਹ ਦੀ ਵਾਰਦਾਤ ਦਾ ਸਾਬਕਾ ਫੌਜੀ ਨੇ ਰਚਿਆ ਡਰਾਮਾ।
ਉਹ ਬਠਿੰਡੇ ਤੋਂ I D F C bank ਵਿੱਚੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ ਪੈਂਤੀ ਤੇ ਇੱਕ ਬੱਤੀ ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ।
ਗ੍ਰਿਫਤਾਰੀ ਤੋਂ ਬਾਅਦ ਸਾਬਕਾ ਫੌਜੀ ਨੇ ਕੀਤਾ ਆਪਣੀ ਗਲਤੀ ਤੇ ਪਛਤਾਵਾ।
ਬਸ ਮੇਰੇ ਤੋਂ ਗਲਤੀ ਹੋ ਗਈ ਹੈ।
ਅ, ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਅ, ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ ਪੰਦਰਾਂ ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ।
ਜਾਣੋ ਆਖਿਰਕਾਰ ਕਿਉਂ ਰਚਿਆ ਸਾਬਕਾ ਫੌਜੀ ਨੇ ਡਰਾਮਾ।
ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ, ਖਾਤੇ ਵਿੱਚ I D F C bank ਦਾ ਜਿਹੜਾ ਖਾਤਾ ਹੈਗਾ, ਉਹਦੇ ਸਿਰਫ ਤਿੰਨ ਰੁਪਏ ਦਸ ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ।
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ ਹੈ।
ਇਹਦੀ ਕਹਾਈ ਕਹਾਣੀ ਜਿਹੜੀ ਬਣਾਈ ਹੋਈ ਹੈ, ਉਹ ਝੂਠੀ ਨਿਕਲੀ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਅ, ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ, ਰਕਮ ਮੈਂ ਜਿਹੜੀ ਹੈਗੀ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਖੇਡ ਰਿਹਾ, ਆਨਲਾਈਨ ਗੇਮ ਜੂਆ ਖੇਡ ਰਿਹਾ, ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਛ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ ਮੈਂ।
ਹਾਰੇ ਹੋਏ ਜੂਏ ਦੇ ਪੈਸਿਆਂ ਨੂੰ ਲੁਕਾਉਣ ਦੇ ਲਈ ਸਾਬਕਾ ਫੌਜੀ ਨੇ ਪੰਦਰਾਂ ਲੱਖ ਰੁਪਏ ਦੀ ਲੁੱਟ ਖੋਹ ਦੀ ਵਾਰਦਾਤ ਦਾ ਡਰਾਮਾ ਰਚਿਆ, ਜਿਸ ਦੇ ਵਿੱਚ ਸਾਬਕਾ ਫੌਜੀ ਪਹਿਲਾਂ BATHINDA ਸਰਕਾਰੀ ਹਸਪਤਾਲ ਵਿੱਚ ਦਾਖਲ ਹੋ ਕੇ police ਨੂੰ ਸੂਚਨਾ ਦਿੰਦਾ ਕਿ ਉਸ ਦੇ ਨਾਲ ਬੈਂਕ 'ਚੋਂ ਕਢਵਾਏ ਗਏ ਪੰਦਰਾਂ ਲੱਖ ਰੁਪਏ ਦੀ ਪਿਸਤੌਲ ਦੀ ਨੋਕ ਤੇ ਲੁੱਟ ਖੋਹ ਹੋਈ ਹੈ ਅਤੇ ਉਸ ਨੂੰ ਜ਼ਹਿਰੀਲੀ ਚੀਜ਼ ਪਿਲਾਈ ਗਈ ਹੈ। ਇਸ ਸਾਬਕਾ ਫੌਜੀ ਦੀ ਸ਼ਨਾਖਤ ਅਵਤਾਰ ਸਿੰਘ ਵਾਸੀ ਕੋਟਲੀ ਖੁਰਦ ਵਜੋਂ ਹੋਈ ਹੈ, ਜੋ ਕਿ ਬੀਤੀ ਤੀਹ ਅਪ੍ਰੈਲ ਨੂੰ ਰਿਟਾਇਰ ਹੋ ਕੇ ਆਪਣੇ ਪਿੰਡ ਵਾਪਸ ਪਹੁੰਚਿਆ ਸੀ। police ਨੇ ਇਸ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਤੇ ਫਿਰ ਉਸ ਤੋਂ ਬਾਅਦ ਤਫਤੀਸ਼ ਸ਼ੁਰੂ ਕਰ ਦਿੱਤੀ। ਆਪਣੇ ਬਿਆਨਾਂ 'ਚ ਸਾਬਕਾ ਫੌਜੀ ਅਵਤਾਰ ਸਿੰਘ ਨੇ ਲਿਖਵਾਇਆ ਕਿ ਜਦੋਂ ਉਹ ਬੈਂਕ ਮੌੜ ਮੰਡੀ ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਜਾ ਰਿਹਾ ਸੀ ਤਾਂ ਕੋਟ ਸ਼ਮੀਰ ਮੇਨ ਰੋਡ ਤੇ ਇੱਕ ਆਲਟੋ ਕਾਰ ਸਵਾਰ ਲੜਕਾ ਤੇ ਲੜਕੀ ਨੇ ਪਿੱਛਾ ਕੀਤਾ ਤੇ ਪਿਸਤੌਲ ਦੀ ਨੋਕ ਤੇ ਗਹਿਰੀ ਭਾਗੀ ਟੀ ਪੁਆਇੰਟ ਤੇ ਪਹੁੰਚੇ ਤਾਂ ਉਸ ਦੇ ਨਾਲ ਪੰਦਰਾਂ ਲੱਖ ਰੁਪਏ ਦਾ ਬੈਗ ਅਤੇ ਮੋਬਾਈਲ ਖੋਹ ਲਿਆ। ਦੌਰਾਨੇ ਤਫਤੀਸ਼ ਤੋਂ ਬਾਅਦ ਜਦੋਂ ਬੈਂਕ 'ਚੋਂ ਸੰਬੰਧਿਤ ਥਾਣਾ ਮੌੜ ਮੰਡੀ police ਵੱਲੋਂ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਸਾਬਕਾ ਫੌਜੀ ਦੇ ਖਾਤੇ 'ਚ ਤਾਂ ਪਤਾ ਲੱਗਿਆ ਕਿ ਸਾਬਕਾ ਫੌਜੀ ਦੇ ਖਾਤੇ 'ਚ ਤਾਂ ਸਿਰਫ ਜਮ੍ਹਾਂ ਤਿੰਨ ਰੁਪਏ ਹੀ ਨੇ, ਨਾ ਹੀ ਕੋਈ ਪੈਸਾ ਨਿਕਲਵਾਇਆ ਗਿਆ, ਜਿਸ ਦੇ ਆਧਾਰ ਤੇ police ਨੂੰ ਸ਼ੱਕ ਹੋਇਆ ਤਾਂ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਇਹ ਸਾਬਕਾ ਫੌਜੀ ਜੂਆ ਖੇਡਣ ਦਾ ਆਦੀ ਹੈ, ਜੋ ਕਿ ਇੱਕ ਕਰੋੜ ਰੁਪਏ ਦੇ ਨਜ਼ਦੀਕ ਜੂਏ 'ਚੋਂ ਹਾਰ ਚੁੱਕਿਆ ਅਤੇ ਫੌਜ ਵਿੱਚੋਂ ਮਿਲਣ ਵਾਲੀ ਰਿਟਾਇਰਮੈਂਟ ਰਕਮ ਨੂੰ ਵੀ ਹਾਰ ਚੁੱਕਿਆ ਸੀ, ਜਿਸ ਨੂੰ ਪਰਿਵਾਰ ਤੋਂ ਛੁਪਾਉਣ ਦੇ ਲਈ ਸਾਬਕਾ ਫੌਜੀ ਅਵਤਾਰ ਸਿੰਘ ਨੇ ਇਹ ਸਾਰਾ ਡਰਾਮਾ ਰਚਿਆ। ਫਿਲਹਾਲ police ਵੱਲੋਂ ਸਾਬਕਾ ਫੌਜੀ ਅਵਤਾਰ ਸਿੰਘ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਸਾਬਕਾ ਫੌਜੀ ਨੇ ਇਸ ਸੰਬੰਧੀ ਆਪਣਾ ਪਛਤਾਵਾ ਜ਼ਾਹਰ ਕੀਤਾ ਹੈ।
ਕੀ ਕਹਿਣਾ ਚਾਹੁੰਦੇ ਆ ਜੀ, ਜਿਹੜਾ ਤੁਹਾਡੇ ਝੂਠੀ ਕਹਾਣੀ police ਨੂੰ ਕਿਹਾ ਜਾਵੇ ਬਣਾਈ ਹੈ?
ਬਸ ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
ਦੋ ਹਜ਼ਾਰ ਇੱਕੀ ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਪੈਸੇ ਦਾ?
ਡੇਢ ਕਰੋੜ ਰੁਪਇਆ।
ਪੈਨਸ਼ਨ ਆਉਂਦੀ ਸੀ ਤੁਹਾਡੀ?
ਪੈਨਸ਼ਨ ਪਹਿਲੀ ਆਈ ਆ।
ਕਿੰਨੀ ਪੈਨਸ਼ਨ ਆਉਂਦੀ ਸੀ?
ਤੇਈ ਹਜ਼ਾਰ ਰੁਪਇਆ।
ਅੱਛਾ, ਫਿਰ ਡੋ- ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਤੇ?
ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ ਤੁਹਾਡੇ ਵੱਲੋਂ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ?
ਜੂਏ ਦਾ ਹੈ ਕੋਈ ਫਾਇਦਾ ਇਹ ਤੁਸੀਂ ਸਾਰਾ ਕੰਮ ਕੀਤਾ, ਪਛਤਾਵਾ ਹੈ ਹੁਣ?
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ ਹੈ।
ਠੀਕ ਹੈ ਬਸ।
ਹਾਂਜੀ ਸਰ, ਕੀ ਮਾਮਲਾ ਸੀ?
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਰੀਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਸੰਬੰਧ ਵਿੱਚ ਜਿਹੜੀ police ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਐਸਐਚਓ ਮੈਡਮ ਜਸਵਿੰਦਰ, ਐਸਐਚਓ ਕੋਟਫੱਤਾ, ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ ਆਈਡੀਐਫਸੀ ਬੈਂਕ ਵਿੱਚੋਂ ਆਪਣੇ ਖਾਤੇ ਚੋਂ ਪੰਦਰਾਂ ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ ਪੈਂਤੀ ਤੇ ਇੱਕ ਬੱਤੀ ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ ਪੰਦਰਾਂ ਲੱਖ ਰੁਪਏ ਦੀ ਰਕਮ ਸੀ। ਗਹਿਰੀ ਭਾਗੀ ਅ, ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਅ, ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ ਪੰਦਰਾਂ ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹਦੇ ਸੰਬੰਧੀ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟ ਖੋਹ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ੍ਹ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕਿਆਂ ਦੇ ਖਿਲਾਫ। ਉਹਦੇ ਸੰਬੰਧ ਵਿੱਚ ਤਫਤੀਸ਼ ਡੂੰਘਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ, ਇਹ ਜੋ ਅਵਤਾਰ ਸਿੰਘ ਫੌਜੀ ਹੈ, ਇਹ ਮਿਤੀ ਤੀਹ ਚਾਰ ਦੋ ਹਜ਼ਾਰ ਪੱਚੀ ਨੂੰ ਹੌਲਦਾਰ ਅ, ਫੌਜ ਚੋਂ ਪੈਨਸ਼ਨ ਆਇਆ ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ, ਨਾ ਹੀ ਇਹਦੇ ਖਾਤੇ ਵਿੱਚ I D F C bank ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ ਤਿੰਨ ਰੁਪਏ ਦਸ ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ। ਤੇ ਇਹ ਇੱਥੋਂ ਦੀ ਬਜਾਏ ਮੌੜ ਮੰਡੀ S B I bank ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ, ਉੱਥੇ ਰਿਹਾ ਇਹ। ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ, ਜਿਹੜੀ ਕੱਲ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ S B I bank Maur Mandi ਵੱਲੋਂ। ਇਹਦੀ ਕਹਾਈ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ। ਕਾਰਨ ਇਹ ਸੀ ਵੀ ਇਹ ਇਹ ਤੋਂ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਹੈ, ਇਹ ਤੋਂ ਪੁੱਛਗਿੱਛ ਕੀਤੀ ਹੈ, ਤਾਂ ਇਹ ਸਿਵਲ ਹਸਪਤਾਲ ਵੀ ਦਾਖਲ ਹੋਇਆ ਸੀਗਾ ਕੱਲ੍ਹ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦਿੱਤਾ ਹੈਗਾ, ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ, ਰਕਮ ਮੈਂ ਜਿਹੜੀ ਹੈਗੀ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਖੇਡ ਰਿਹਾ, ਆਨਲਾਈਨ ਗੇਮ ਜੂਆ ਖੇਡ ਰਿਹਾ, ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਛ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ। ਮੈਂ ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ-ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ, ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਇਹ ਝੂਠੀ ਕਹਾਣੀ ਰਚੀ।
ਔਰਤ ਮਿਲੀ ਸੀ ਕਿ ਨਹੀਂ ਰਸਤੇ 'ਚ ਕੋਈ ਜਿਹੜੀ?
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਮਿਲਿਆ। ਇਸ ਬੰਦੇ ਨੇ ਖੋਈ ਨਹੀਂ ਹੋਈ, ਇਹ ਬੰਦਾ ਬਠਿੰਡੇ ਆਉਣਾ ਪਾਇਆ ਹੀ ਨਹੀਂ ਗਿਆ। ਜਿੱਥੋਂ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਟ ਸ਼ਮੀਰ, ਇਹ ਕੋਟ ਸ਼ਮੀਰ ਆਉਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਆਉਣਾ ਪਾਇਆ ਗਿਆ।
ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਟੋਟਲ? ਬੰਦੇ ਕਿੰਨੇ ਸੀ ਇਹਦੇ ਨਾਲ?
ਇਹਦੇ ਨਾਲ ਕੋਈ ਬੰਦਾ ਨਹੀਂ ਸੀ, ਇਹ ਇਕੱਲਾ ਹੀ ਸੀ, ਕੋਈ ਨਹੀਂ ਸੀ।
ਨਾਲ ਇਹਦੇ ਕੋਈ ਸਾਥੀ?
ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ। ਸਾਡੇ ਕੋਲ ਟੈਕਨੀਕਲ ਬੇਸਿਸ ਤੇ ਇਹਦੀਆਂ ਸੀ ਡੀ ਆਰ ਤੇ ਸੀ ਸੀ ਟੀ ਵੀ ਫੁਟੇਜ ਵੀ ਹੈਗੀ ਹੈ।
ਇਹ ਤੇ ਵੀ ਮਾਮਲਾ ਇਹ ਤੇ ਵੀ ਮਾਮਲਾ ਦਰਜ ਕੀਤਾ ਜਾਊਗਾ।
ਕਿਸ ਤਰੀਕੇ ਦੀ ਕਿਸ ਤਰੀਕੇ ਦੀ ਕਾਰਵਾਈ?
ਇਹਦੇ ਖਿਲਾਫ ਹੁਣ ਵੱਖਰੀ ਕਾਰਵਾਈ, ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ ਦੋ ਸੌ ਸਤਾਰਾਂ ਬੀ ਐਨ ਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ
ਇਹ ਸਾਬਕਾ ਫੌਜੀ ਹੈ?
ਇਹ ਸਾਰੇ ਨੇ ਕਿਉਂ ਕੀਤਾ, ਕੀ crime ਕੀ ਤੁਹਾਨੂੰ ਤੁਸੀਂ ਕਿਉਂ ਕੀਤਾ ਜੀ?
ਜਾ ਰਹੀ ਹੈ। ਹਾਂਜੀ,
ਕਿਉਂ ਕੀਤਾ ਇਹ ਸਾਰਾ ਡਰਾਮਾ?
ਇਹ ਬਸ ਉਹੀ ਕਸੀਨੋ ਦੇ ਪੈਸੇ ਹਜਮ ਕਰਨ ਦੀ ਖਾਤਰ।
ਕੈਸੀਨੋ ਜੂਆ ਇੱਕ ਵੀ ਨਾਲ ਉਹਦੇ ਤੇ ਐਡ ਔਨ ਕਰੋਗੇ?
ਹਾਂ, ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂਗਾ, ਜੋ ਵੀ ਸੈਕਸ਼ਨ ਲੱਗਣਗੀਆਂ, ਉਹ ਨਾਲ ਦੋ ਸੌ ਸਤਾਰਾਂ ਬੀ ਐਨ ਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ, ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ police ਨੂੰ police ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ। ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ police ਜਿਹੜੀ ਹੈਗੀ ਹੈ ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ, ਬਟ ਜੋ ਇਹਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ। ਤੇ ਮੈਂ ਹੋਰ ਲੋਕਾਂ ਨੂੰ ਵੀ ਅਜਿਹਾ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਤਲਾਹ ਦੇਗਾ, ਜਿਹੜਾ ਵੀ ਬੰਦਾ police ਨੂੰ ਗੁੰਮਰਾਹ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਾਬਕਾ ਫੌਜੀ ਹੈ ਜੀ ਇਹ?
ਹਾਂਜੀ,
ਇਹ ਸਾਬਕਾ ਫੌਜੀ ਹੈ ਜੀ?
ਸਾਬਕਾ ਫੌਜੀ ਆ, ਹੁਣੇ ਤੀਹ ਚਾਰ ਨੂੰ ਇਹ ਪੈਨਸ਼ਨ ਆਇਆ।
ਕਿੱਥੋਂ ਦਾ ਰਹਿਣ ਵਾਲਾ ਹੈ?
ਤੇ ਸਰ ਪਹਿਲਾਂ ਵੀ ਇਹਨੇ ਵਰਤਿਆ ਹੈ ਜੀ ਕੋਈ?
ਨਹੀਂ, ਪਹਿਲਾਂ ਕੋਈ ਪਰਚਾ ਨਹੀਂ।
ਪਿੰਡ ਕਿਹੜਾ ਜੀ?
ਸਰ, ਕਿੱਥੇ ਡਿਊਟੀ ਕਿੱਥੇ ਕਰਦਾ?
ਪਿੰਡ ਇਹ ਕੋਟਲੀ ਖੁਰਦ ਪਿੰਡ ਆ। ਇਹ ਉਧਰ ਬੰਗਲੌਰ ਵਗੈਰਾ ਉਧਰ ਆਊਟ ਆਫ ਸਟੇਟ ਪਹਿਲਾਂ ਨੌਕਰੀ ਕਰਦਾ ਸੀਗਾ।
ਸਰ, ਇਸ ਪੂਰੀ ਕਹਾਣੀ ਦਾ ਇਹਦੇ ਪਰਿਵਾਰ ਨੂੰ ਕਿਸੇ ਨੂੰ ਪਤਾ ਸੀ ਇਸ?
ਮੈਰਿਡ ਹੈ? ਮੈਰਿਡ ਹੈ ਸਰ?
ਨਹੀਂ, ਪਰਿਵਾਰ ਨੂੰ ਨਹੀਂ ਪਤਾ ਸੀ, ਪਰ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰੈਪੂਟੇਸ਼ਨ ਜਿਹੜਾ ਉਹ ਚੰਗਾ ਨਹੀਂ ਹੈ।
ਮੈਰਿਡ ਹੈ?
ਮੈਰਿਡ ਹੈ, ਇਹਦੇ ਇੱਕ ਬੱਚਾ ਹੈਗਾ, ਮੁੰਡਾ ਅਠਾਰਾਂ ਉੱਨੀ ਸਾਲ ਦਾ ਇੱਕ ਮੁੰਡਾ ਹੈਗਾ।
ਇਹਨੇ ਕੀਤਾ ਸੀ ਕੁਝ
ਬਿਲਕੁਲ ਟੋਟਲੀ ਡਰਾਮਾ ਕੀਤਾ ਇਸ ਬੰਦੇ ਨੇ, ਟੋਟਲੀ ਡਰਾਮਾ।
ਦਾਖਲ ਹੋ ਗਏ ਵੈਸੇ?
ਦਾਖਲ ਹੋ ਗਿਆ, ਵੈਸੇ ਹੀ ਦਾਖਲ ਹੋ ਗਿਆ, ਕੋਈ ਇਹਨੂੰ ਕੁਝ ਨਹੀਂ ਹੈਗਾ।
ਤੇ ਕਿੰਨੇ ਟਾਈਮ ਤੋਂ ਇਸ ਅਹ, ਜੂਆ ਖੇਡਦਾ ਸੀ?
ਦੋ ਹਜ਼ਾਰ ਇੱਕੀ ਤੋਂ।
ਦੋ ਹਜ਼ਾਰ ਇੱਕ?
ਹਾਂ, ਕਸੀਨੋ ਖੇਡ ਰਿਹਾ ਦੋ ਹਜ਼ਾਰ ਇੱਕੀ ਤੋਂ।
ਠੀਕ ਹੈ।